ਸਵਾਗਤ ਹੈ ਤੁਹਾਡਾ Chop Chop Punjabi Rasoi ਵਿੱਚ। ਅੱਜ ਮੈਂ ਬਣਾਉਣ ਜਾ ਰਹੀ ਹਾਂ ਪਿਆਜ਼ ਦਾ ਅਚਾਰ, ਜੋ ਕਿ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦਾ। ਅਗਰ ਤੁਹਾਡਾ ਦਾਲ ਸਬਜ਼ੀ ਖਾਣ ਦਾ ਮਨ ਨਹੀਂ ਹੈਗਾ ਤਾਂ ਤੁਸੀਂ ਇਹ ਅਚਾਰ 10-15 ਮਿੰਟ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਆ। ਪਿਆਜ਼ ਦਾ ਅਚਾਰ ਬਣਾਉਣ ਵਾਸਤੇ ਮੈਂ ਇੱਥੇ 4 ਪਿਆਜ਼ ਲਿੱਤੇ ਆ। ਤੁਸੀਂ ਪਿਆਜ਼ ਵੱਧ ਵੀ ਲੈ ਸਕਦੇ ਆ, ਅਗਰ ਘੱਟ ਦਾ ਬਣਾਉਣਾ ਚਾਹੁੰਦੇ ਆ ਤਾਂ ਘੱਟ ਵੀ ਲੈ ਸਕਦੇ ਆ। ਮੈਂ ਇਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕੱਪੜੇ ਨਾਲ ਸਾਫ਼ ਕਰ ਲਿਆ ਹੈ। ਪਿਆਜ਼ ਵਿੱਚ ਜੋ ਕਿ ਇਹ ਨਮੀ ਨਹੀਂ ਰਹਿਣੀ ਚਾਹੀਦੀ, ਇਹਨੂੰ ਤੁਸੀਂ ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣਾ ਹੈ। ਹਾਂਜੀ, ਹੁਣ ਆਪਾਂ ਪਿਆਜ਼ ਨੂੰ ਪਤਲੇ ਪਤਲੇ ਸਲਾਈਸਿਸ ਵਿੱਚ ਕੱਟ ਕਰ ਲੈਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਪਿਆਜ਼ ਆਪਾਂ ਨੇ ਸਲਾਈਸ ਵਿੱਚ ਕੱਟ ਕਰ ਲਿਆ ਹੈ ਤੇ ਬਾਕੀ ਸਾਰੇ ਵੀ ਤੁਸੀਂ ਇਦਾਂ ਹੀ ਕੱਟ ਕਰ ਲੈਣੇ ਆ। ਜੇ ਜੋ ਪਿਆਜ਼ ਵਿੱਚ ਗੱਭੇ ਇਹਦੇ ਹਾਰਡ ਹਿੱਸਾ ਹੁੰਦਾ ਉਹ ਤੁਸੀਂ ਕੱਢ ਦੇਣਾ ਹੈ, ਵਿੱਚ ਨਹੀਂ ਪਾਉਣਾ ਹੈਗਾ ਅਚਾਰ ਦੇ। ਹਾਂਜੀ, ਪਿਆਜ਼ ਆਪਾਂ ਸਾਰੇ ਹੀ ਕੱਟ ਕੇ ਤਿਆਰ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਦੇ ਮਸਾਲਿਆਂ ਦੀ ਤਿਆਰੀ ਕਰਦੇ ਹਾਂ। ਹਾਂਜੀ, ਗੈਸ ਔਨ ਕਰਕੇ ਇੱਥੇ ਮੈਂ ਤੜਕਾ ਪੈਨ ਗੈਸ ਉੱਤੇ ਰੱਖ ਦਿੱਤਾ ਹੈ ਤੇ ਇਹਦੇ ਵਿੱਚ ਪਾਵਾਂਗੇ ਆਪਾਂ 4 ਵੱਡੇ ਚਮਚ ਸਰ੍ਹੋਂ ਦੇ ਤੇਲ ਦੇ। ਜੀ, ਮੈਂ 4 ਪਿਆਜ਼ਾਂ ਦੇ ਹਿਸਾਬ ਨਾਲ ਇੱਥੇ 4 ਵੱਡੇ ਚਮਚ ਸਰ੍ਹੋਂ ਦੇ ਤੇਲ ਦੇ ਲੈ ਲਏ ਆ। ਤੁਸੀਂ ਜਿੰਨੇ ਪਿਆਜ਼ ਲੈਣੇ ਆ ਉਹਦੇ ਹਿਸਾਬ ਨਾਲ ਸਰ੍ਹੋਂ ਦਾ ਤੇਲ ਲੈ ਸਕਦੇ ਆ। ਮੈਂ ਹੁਣ ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਤੇਲ ਬਿਲਕੁਲ ਹੀ ਗਰਮ ਹੋ ਗਿਆ ਹੈ। ਆਪਾਂ ਇਹਦੇ ਕੜੱਤਣ ਕੱਢ ਦਿੱਤੀ ਹੈ। 1 ਚਮਚ ਆਪਾਂ ਇਹਦੇ ਵਿੱਚ ਜੀਰਾ ਪਾ ਦੇਣਾ ਸਾਬਤ, ਚਮਚ ਤੁਸੀਂ ਕਲੌਂਜੀ ਪਾ ਦੇਣੀ ਹੈ, 1 ਚਮਚ ਆਪਾਂ ਨੇ ਸਾਬਤ ਮੇਥੀ ਦਾਣਾ ਪਾ ਦੇਣਾ, 1 ਚਮਚ ਇਹਦੇ ਵਿੱਚ ਆਪਾਂ ਨੇ ਸੌਂਫ ਪਾ ਦੇਣੀ ਆ ਤੇ 1 ਚਮਚ ਆਪਾਂ ਇਹਦੇ ਵਿੱਚ ਰਾਈ ਪਾ ਦੇਣੀ ਆ ਸਾਬਤ। ਇਹ ਮਸਾਲਿਆਂ ਨੂੰ ਤੁਸੀਂ 2 ਮਿੰਟ ਤੱਕ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਸਾਲੇ ਆਪਣੇ ਭੁੰਨ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ 1 ਚਮਚ ਨਮਕ ਦਾ ਪਾ ਦੇਣਾ, 1 ਚਮਚ ਹਲਦੀ ਪਾ ਦੇਣੀ, 1 ਚਮਚ ਇਹਦੇ ਵਿੱਚ ਲਾਲ ਮਿਰਚ ਦਾ ਪਾਊਡਰ ਪਾ ਦੇਣਾ, ਅੱਧਾ ਚਮਚ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਣਾ ਤੇ ਇਹਨਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ 1 ਮਿੰਟ ਤੱਕ ਭੁੰਨ ਲੈਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੇ ਹੀ ਮਸਾਲੇ ਆਪਣੇ ਭੁੰਨ ਕੇ ਤਿਆਰ ਹੋ ਗਏ ਆ ਤੇ ਆਪਾਂ ਹੁਣ ਇਹਨਾਂ ਨੂੰ ਮਸਾਲੇ ਨੂੰ ਪਿਆਜ਼ਾਂ ਦੇ ਅਚਾਰ ਵਿੱਚ ਪਾ ਦੇਣਾ ਹੈ। ਹਾਂਜੀ, ਜੋ ਆਪਾਂ ਮਸਾਲੇ ਤਿਆਰ ਕਰੇ ਸੀਗੇ ਉਹ ਸਾਰੇ ਹੀ ਪਿਆਜ਼ਾਂ ਵਿੱਚ ਪਾ ਦਿੱਤੇ ਆ ਤੇ ਹੁਣ ਇਹਦੇ ਉੱਪਰ ਪਾ ਦੇਣਾ ਆਪਾਂ ਨੇ ਆਮਚੂਰ। ਤੁਹਾਡੇ ਕੋਲ ਆਮਚੂਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਨਿੰਬੂ ਵੀ ਪਾ ਸਕਦੇ ਆ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਹਾਂਜੀ, ਤੁਸੀਂ ਦੇਖ ਸਕਦੇ ਹੋ ਮਸਾਲੇ ਤੇ ਸਾਰੇ ਹੀ ਤੇਲ ਨੂੰ ਆਪਾਂ ਨੇ ਪਿਆਜ਼ਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਸਾਰੇ ਹੀ ਪਿਆਜ਼ਾਂ ਤੇ ਤੇਲ ਲੱਗ ਗਿਆ ਏ। ਤੁਸੀਂ ਹੁਣ ਇਹਨੂੰ ਕਿਸੇ ਕੱਚ ਦੇ ਜਾਂ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਰੱਖ ਲੈਣਾ ਏ। ਅਗਰ ਤੁਸੀਂ ਇਹਨੂੰ ਜ਼ਿਆਦਾ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਸੀਂ 2 ਚਮਚ ਸਿਰਕੇ ਦੇ ਪਾ ਸਕਦੇ ਆ। ਅਗਰ ਤੁਸੀਂ ਹਫਤੇ ਲਈ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਹੀ ਇਹਨੂੰ ਬਣਾ ਕੇ ਖਾ ਸਕਦੇ ਆ। ਹਫਤਾ ਇਹ ਚੱਲ ਜਾਂਦਾ, ਖਰਾਬ ਨਹੀਂ ਹੁੰਦਾ ਹੈਗਾ। ਤੇ ਹੁਣ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਪਿਆਜ਼ ਦਾ ਅਚਾਰ ਆਪਾਂ ਇੱਕ ਕੱਚ ਦੇ ਬਰਤਨ ਵਿੱਚ ਕੱਢ ਲਿਆ ਹੈ। ਤੁਹਾਡੇ ਕੋਲ ਕੱਚ ਦਾ ਬਰਤਨ ਨਹੀਂ ਹੈਗਾ ਤਾਂ ਤੁਸੀਂ ਏਅਰ ਟਾਈਟ ਪਲਾਸਟਿਕ ਦਾ ਵੀ ਬਰਤਨ ਲੈ ਸਕਦੇ ਆ। ਉਹਦੇ ਵਿੱਚ ਨਮੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸੁਕਾ ਕੇ ਤੁਸੀਂ ਇਹਦੇ ਵਿੱਚ ਅਚਾਰ ਪਾਉਣਾ ਹੈ ਬਰਤਨ ਵਿੱਚ। ਤੇ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਕਿੰਨਾ ਵਧੀਆ ਲੱਗ ਰਿਹਾ ਹੈ ਜੀ। ਇਹ ਅਚਾਰ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ ਜੀ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਨਾਲ ਨੋਟੀਫਿਕੇਸ਼ਨ ਬੈਲ ਨੂੰ ਔਨ ਕਰਨਾ ਨਾ ਭੁੱਲਣਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।